ਅਮ ਇਹ ਸਾਡਾ ਸੈਂਤੀਵਾਂ ਹਕੀਮ ਖੁਸ਼ਹਾਲ ਸਿੰਘ ਯਾਦਗਾਰੀ ਕੈਂਪ ਮਾਂਗੇਵਾਲ ਵਿਖੇ ਲੱਗਦਾ ਹੈ ਤੇ ਹਰ ਸਾਲ ਅਸੀਂ ਕੋਈ ਜਿਹੜੇ ਐਕਸਟਰਾ ਆਰਡੀਨਰੀ ਕੰਮ ਕਰਦੇ ਆ ਆਪਣੇ ਫੀਲਡ 'ਚ ਲੋਕੀ, ਉਹਨਾਂ ਨੂੰ ਸਨਮਾਨਿਤ ਕਰਦੇ ਆ ਤੇ ਇਸ ਵਾਰੀ ਅਸੀਂ ਇਸ਼ਾਨ ਚੌਧਰੀ ਮੈਡਮ ਹੈ, ਬੀਡੀਪੀਓ ਅਨੰਦਪੁਰ ਸਾਹਿਬ, ਉਹਨਾਂ ਨੂੰ ਸਨਮਾਨਿਤ ਕੀਤਾ ਤੇ ਇਹ ਕਾਫੀ ਅੱਛਾ ਕੰਮ ਕਰ ਰਹੇ ਆ। ਮੀਨਸ ਲੋਕੀ ਹੀ ਉਹਨਾਂ ਨੂੰ ਪ੍ਰਮੋਟ ਕਰਦੇ ਆ ਕਿ ਅੱਛਾ ਕੰਮ ਕਰ ਰਹੇ ਆ ਤੇ ਇਸ ਵਾਰੀ ਅਸੀਂ ਉਹਨਾਂ ਨੂੰ ਇੱਥੇ ਸਨਮਾਨਿਤ ਕੀਤਾ। So we wish him luck, wish her very good luck ਕਿ ਉਹ ਅੱਗੇ ਵੀ ਉਹਨਾਂ ਨੂੰ ਤਰੱਕੀ ਮਿਲੇ ਤੇ ਉਹ ਬਹੁਤ ਵਧੀਆ ਕੰਮ ਕਰਨ, ਕਿਉਂਕਿ ਸੁਸਾਇਟੀ ਦਾ ਬਹੁਤ ਵੱਡੀ ਰਿਸਪੌਂਸਿਬਿਲਿਟੀ ਹੁੰਦੀ ਹੈ। ਅਹ ਪੰਚਾਇਤਾਂ ਦਾ ਕੰਮ ਹੈ, ਲੋਕਲ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ, ਉਹਦੇ 'ਚ ਬਹੁਤ ਵਧੀਆ ਕੰਮ ਕਰ ਰਹੇ ਆ ਤੇ ਆਪਾਂ ਵੀ ਥੋੜੇ ਪੁਆਇੰਟਸ ਡਿਸਕਸ ਕੀਤੇ ਆ। ਸੋ ਮੈਨੂੰ ਲੱਗਦਾ ਹੈ ਕਿ in future she will do excel in her field.
ਬਹੁਤ ਸਪੈਸ਼ਲ ਹੈ ਜੀ। ਕੱਲ ਆ ਜਾਓ, ਪੰਜ ਮਿੰਟ ਲੱਗਣੇ ਵਿੱਚੋਂ ਕੱਢ ਕੇ ਜਾਣਾ।
ਦੂਜੀ ਤਰ੍ਹਾਂ ਭਾਜੀ, ਸਾਰੀਆਂ ਦੂਜੀ ਤਰ੍ਹਾਂ।
ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸੁਭਾਗਾ ਦਿਨ ਹੈ। ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਕਾਲਾ। ਅੱਜ ਦੇ ਦਿਨ ਜੋ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੇ ਦਿਨ ਸਾਡੇ ਬਹੁਤ ਹੀ ਸਤਿਕਾਰਯੋਗ ਹਕੀਮ ਸਾਹਿਬ, ਉਹਨਾਂ ਵੱਲੋਂ ਜੋ ਸੈਂਤੀਵਾਂ ਦਮਾ ਕੈਂਪ ਹੈ, ਇਹਦਾ ਆਯੋਜਨ ਕੀਤਾ ਜਾਂਦਾ ਹੈ ਹਰ ਸਾਲ ਤੇ ਬਹੁਤ ਹੀ ਇਲਾਕੇ ਨੂੰ ਵੱਡੀ ਦੇਣ ਹੈ ਇਹਨਾਂ ਦੀ ਤੇ ਜੋ ਉਹਨਾਂ ਦਾ ਪਰਿਵਾਰ ਹੈ ਹਕੀਮ ਸਾਹਿਬ ਜੀ ਦਾ।
ਦਮਾ ਖਾਂਸੀ ਵਗੈਰਾ। ਇਸ ਵਾਸਤੇ ਇਹਨਾਂ ਦਾ ਬਹੁਤ ਹੀ ਵੱਡਾ ਇਲਾਕੇ ਨੂੰ, ਇਹ ਅਨੰਦਪੁਰ ਸਾਹਿਬ ਦੇ ਇਲਾਕੇ ਵਾਸਤੇ, ਸਾਰੇ ਪੰਜਾਬ ਵਾਸਤੇ ਬਹੁਤ ਵੱਡੀ ਦੇਣ ਹੈ ਇਹ ਜੋ।
ਤੇ ਸਰੀਰ ਘਰ ਵਾਲੀ ਮੋਬਾਈਲ ਨੰਬਰ ਸੇਵ ਕਰ ਲਿਓ, ਹਰਪ੍ਰੀਤ।